ਗਾਵੇ ਗੁਣ ਬਰਨ ਚਾਰ ਖਟ ਦਰਸ਼ਨ, ਬ੍ਰਹਮਾਦਿਕ ਸਿਮਰੰਥ ਗੁਣਾ। ਗਾਵੇ ਗੁਣ ਸੇਸ ਸਹਸ ਜਿਹਬਾ ਰਸ, ਆਦਿ ਅੰਤ ਲਿਵ ਲਾਗ ਧੁਨਾ। ਗਾਵੇ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਕਬ ਕਲ ਸੋ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਕਬ ਕਲ ਸੋ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹੇ ਜ਼ਾਹਰ ਹਜ਼ੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਵਾਰ। ਗੁਰੂ ਪਾਤਸ਼ਾਹ ਜੀ ਕੀ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਪਾਸੋਂ ਆਪ ਜੀ ਨੇ ਬੜੀ ਮਿੱਠੀ ਆਵਾਜ਼ ਦੇ ਵਿੱਚ ਜੋ ਸਾਹਿਬਾਂ ਨੇ ਅੱਜ MukhWaak ਤਕਰੀਬਨ 2:30 ਵਜੇ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਤਕਰੀਬਨ 2:30 ਵਜੇ ਪ੍ਰਕਾਸ਼ਮਾਨ ਹੁੰਦਿਆਂ ਸਾਹਿਬ ਅੱਜ ਪੰਜਵੇਂ ਸਰੂਪ ਦੇ ਵਿੱਚ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਟੋਡੀ ਰਾਗ ਵਿੱਚ ਫਰਮਾਉਂਦੇ ਨੇ, ਹਰ ਹਰ ਚਰਨ ਹਿਰਦੈ ਉਰ ਧਾਰੈ। ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਹਰੀ ਦਾ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲਓ। ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਕਹਿੰਦੇ ਜੇ ਇਸ ਤਰੀਕੇ ਦੇ ਨਾਲ ਅਸੀਂ ਉਸ ਨੂੰ ਹਿਰਦੇ ਵਿੱਚ ਵਸਾਵਾਂਗੇ, ਉਸ ਦਾ ਸਿਮਰਨ ਧਾਰਨ ਕਰਾਂਗੇ, ਉਸ ਦੇ ਸਿਮਰਨ ਸਦਕਾ ਸਾਡੇ ਜੋ ਕਾਰਜ ਨੇ ਉਹ ਸਫਲ ਹੁੰਦੇ ਜਾਣਗੇ। ਸਾਡਾ ਪ੍ਰਮੁੱਖ ਤੌਰ ਤੇ ਜੋ ਕਾਰਜ ਹੈ, ਇੱਥੇ ਆਇਆਂ ਨਾਮ ਜਪ ਕੇ ਪਰਮੇਸ਼ਰ ਦੇ ਵਿੱਚ ਵਿਲੀਨ ਹੋਣਾ, ਮਹਾਰਾਜ ਕਹਿੰਦੇ ਉਹ ਸਫਲਤਾ ਪ੍ਰਾਪਤ ਹੋਏਗੀ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਮਹਾਰਾਜ ਕਹਿੰਦੇ ਨੇ ਹਰੀ ਦੀ ਕੀਰਤੀ ਹੈ ਨਾ ਜੋ, ਭਾਵ ਹਰੀ ਦੇ ਗੁਣ ਗਾਉਣੇ, ਉਹੀ ਹੀ ਅਸਲ ਵਿੱਚ ਪੁੰਨ ਦਾਨ ਅਤੇ ਪੂਜਾ ਹੈ। ਹੋਰ ਇਸ ਤੋਂ ਇਲਾਵਾ ਪੂਜਾਵਾਂ ਜੋ ਕਰਦੇ ਹਾਂ ਆਪਾਂ, ਪੁੰਨ ਦਾਨ ਕਰਦੇ ਹਾਂ, ਉਹ ਸਕਾਰਥ ਨਹੀਂ ਜੋ ਉਸ ਦੀ ਗੁਣਾਂ ਦੀ ਕੀਰਤੀ ਕਰਨਾ। ਗੁਣ ਗਾਵਤ ਅਤੁਲ ਸੁਖ ਪਾਇਆ ਠਾਕੁਰ ਅਗਮ ਅਪਾਰੇ। ਮਹਾਰਾਜ ਕਹਿੰਦੇ ਨੇ ਗੁਣ ਗਾਉਂਦਿਆਂ ਹੋਇਆਂ ਅਜਿਹਾ ਸੁੱਖ ਮਿਲਦਾ ਜੋ ਤੋਲਿਆ ਨਹੀਂ ਜਾ ਸਕਦਾ, ਅਤੁੱਲ।
ਅਤੁੱਲ ਅਸੀਮ ਹੁੰਦਾ ਹੈ, ਉਸ ਦੀ ਕੋਈ ਹੱਦ ਔਰ ਸੀਮਾ ਨਹੀਂ ਹੁੰਦੀ। ਔਰ ਉਹ ਬਖਸ਼ਿਸ਼ ਕੌਣ ਕਰਦੇ ਨੇ? ਪਰਮੇਸ਼ਰ ਅਕਾਲ ਪੁਰਖ, ਜੋ ਅਗੰਮ ਹੈ, ਅਪਹੁੰਚ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਆਪਣਾ ਬਣਾ ਲਿਆ, ਜਿਨ੍ਹਾਂ ਮਨੁੱਖਾਂ ਨੂੰ ਆਪਣੇ ਚਰਨਾਂ 'ਚ ਲਗਾ ਲਿਆ, ਆਪਣੀ ਹੁਕਮ ਅਦੂਲੀ 'ਚ ਕਰ ਲਿਆ, ਮਹਾਰਾਜ ਕਹਿੰਦੇ ਨੇ ਉਸ ਦੇ ਜੋ ਕਰਮ ਨੇ ਉਹ ਦਰਗਾਹ ਦੇ ਵਿੱਚ ਧਰਮਰਾਜ ਦੇ ਕੋਲ ਵਿਚਾਰੇ ਨਹੀਂ ਜਾਂਦੇ। ਆਪਾਂ ਕੱਲ ਵੀ ਇਸ ਨੂੰ ਵਿਚਾਰਿਆ ਸੀ। ਰਵ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿੱਤ ਲਾਵਤ ਹੈ। ਜਿਨ੍ਹਾਂ ਦੇ ਪਰਮੇਸ਼ਰ ਦੇ ਨਾਲ ਚਿੱਤ ਲੱਗ ਗਿਆ, ਉਹ ਮੁੜ ਕੇ ਉਹਨਾਂ ਦੇ ਕਰਮ ਨਹੀਂ ਵਿਚਾਰੇ ਜਾਂਦੇ, ਲੇਖੇ ਨਹੀਂ ਵਿਚਾਰੇ ਜਾਂਦੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਮਹਾਰਾਜ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪ ਕੇ ਹੀ ਮੈਂ ਜਿਉਵਾਂ, ਇਹ ਅਰਦਾਸ ਕਰਦੇ ਨੇ। ਔਰ ਕੰਠ ਦੇ ਵਿੱਚ, ਜੇਬਾਂ ਦੇ ਵਿੱਚ, ਗਲੇ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਾ ਉਚਾਰਿਆ ਜਾਏ। ਇਹ ਪਾਤਸ਼ਾਹ ਦਾ ਅੱਜ ਦਾ ਫਰਮਾਨ ਔਰ ਉਸ ਦੇ ਸ਼ਬਦ ਅਰਥ ਵਿਚਾਰ ਕਰਦਿਆਂ, ਪਾਤਸ਼ਾਹ ਦੀ ਬਾਣੀ ਸਾਂਝੇ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ।